ਤੁਸੀਂ ਸੁਣ ਰਹੇ ਹੋ ਸੁਖਵਿੰਦਰ ਪੱਪੀ ਦਾ ਨਾਵਲ ਧਰਤ ਵਿਹੂਣੇ, ਕਾਂਡ ਇਕੱਤੀਵਾਂ। ਵੀਰਾਂ ਦੀ ਜ਼ਿੰਮੇਵਾਰੀ ਬਹੁਤ ਵੱਧ ਗਈ ਸੀ। ਇੱਕ ਤਾਂ ਮੌਕਮ ਤੇ ਦੀਪਕ ਸਮੇਤ ਪਚਵੰਜਾ ਬੰਦਿਆਂ ਨੂੰ ਬਾਹਰ ਕਢਵਾਉਣਾ, ਦੂਸਰਾ ਜ਼ਮੀਨ ਦੀ ਇਸ ਮੂਵਮੈਂਟ ਨੂੰ ਮਰਨ ਨਾ ਦੇਣਾ। ਭਾਵੇਂ ਉਹਨਾਂ ਨੇ ਚੌਦਾਂ ਪੰਦਰਾਂ ਮੁੰਡੇ ਕੁੜੀਆਂ ਦੀ ਸੈਕਿੰਡ ਟੀਮ ਪਹਿਲਾਂ ਹੀ ਤਿਆਰ ਕਰ ਲਈ ਸੀ ਤਾਂ ਕਿ ਪਹਿਲੀ ਕਤਾਰ ਦੀ ਟੀਮ ਦੇ ਕਿਸੇ ਵੀ ਤਰ੍ਹਾਂ ਦੇ ਨੁਕਸਾਨ ਮੌਕੇ ਇਹ ਆਪਣੀ ਜ਼ਿੰਮੇਵਾਰੀ ਸਾਂਭ ਲਵੇ। ਉਹ ਲਗਾਤਾਰ ਪਿੰਡਾਂ, ਬਸਤੀਆਂ, ਮੁਹੱਲਿਆਂ 'ਚ ਜਾ ਰਹੀ ਸੀ। ਉਸ ਨੂੰ ਇੱਕ ਗੱਲ ਦੀ ਬਹੁਤ ਵੱਡੀ ਤਸੱਲੀ ਸੀ ਕਿ ਇੰਨਾ ਕੁਝ ਵਾਪਰ ਜਾਣ ਦੇ ਬਾਵਜੂਦ ਇਹਨਾਂ ਥਾਵਾਂ ਤੇ ਕੋਈ ਭੈ, ਡਰ ਜਾਂ ਸਾਡੀ ਜਥੇਬੰਦੀ ਦੇ ਵਿਰੋਧ ਦਾ ਕੋਈ ਮਾਹੌਲ ਨਹੀਂ ਸੀ। ਲੋਕਾਂ ਅੰਦਰ ਬਹੁਤ ਉਤਸ਼ਾਹ ਤੇ ਸਰਕਾਰ ਖਿਲਾਫ ਗੁੱਸਾ ਸੀ। ਉਹ ਲਗਾਤਾਰ ਪਿੰਡ ਇਕਾਈਆਂ ਦੀਆਂ ਮੀਟਿੰਗਾਂ ਕਰਵਾ ਕੇ ਲੋਕਾਂ ਨਾਲ ਰਾਬਤਾ ਬਣਾ ਰਹੀ ਸੀ। ਬਹੁਤੀਆਂ ਮੀਟਿੰਗਾਂ ਸ਼ਾਮ ਦੇ ਵਕਤ ਹੁੰਦੀਆਂ, ਜਦੋਂ ਲੋਕ ਕੰਮਾਂ ਤੋਂ ਪਰਤ ਆਉਂਦੇ। ਉਹ ਥੱਕੇ ਟੁੱਟੇ ਹੋਣ ਦੇ ਬਾਵਜੂਦ ਜ਼ਮੀਨ ਅਧਿਕਾਰ ਅੰਦੋਲਨ ਦੀਆਂ ਸਰਗਰਮੀਆਂ 'ਚ ਹਿੱਸਾ ਲੈਂਦੇ। ਵੀਰਾਂ ਦਿਨ ਦੇ ਵਕਤ ਪਿੰਡ ਦੀਆਂ ਔਰਤਾਂ ਜੋ ਘਰਾਂ 'ਚ ਹੁੰਦੀਆਂ ਕੋਲ ਰੁਕ ਜਾਂਦੀ, ਉਹਨਾਂ ਦੀ ਜ਼ਿੰਦਗੀ ਦੇ ਹਰ ਨਿੱਕੇ ਨਿੱਕੇ ਬਿਰਤਾਂਤ ਨੂੰ ਸਮਝਣ ਦਾ ਯਤਨ ਕਰਦੀ। ਇਹਨਾਂ ਦੀ ਆਰਥਿਕ ਹਾਲਤ ਕਿਵੇਂ ਹੈ ਤੇ ਇਹਨਾਂ ਦੀ ਜ਼ਿੰਦਗੀ ਕਿਵੇਂ ਚੱਲਦੀ ਹੈ। ਉਸ ਨੂੰ ਇਸ ਅੰਦੋਲਨ ਦੌਰਾਨ ਸਮਝ ਆਇਆ ਕਿ ਦਲਿਤ ਔਰਤ ਤੇ ਪਸ਼ੂਆਂ ਦਾ ਕੀ ਰਿਸ਼ਤਾ ਹੈ। ਬਹੁਤੇ ਘਰਾਂ ਦੀ ਆਰਥਿਕਤਾ ਵਿੱਚ ਪਸ਼ੂਆਂ ਦਾ ਬਹੁਤ ਵੱਡਾ ਰੋਲ ਸੀ। ਪਸ਼ੂਆਂ ਦੇ ਜੀਵਨ ਲਈ ਹਰਾ ਚਾਰਾ ਚਾਹੀਦਾ ਸੀ ਤੇ ਹਰੇ ਚਾਰੇ ਲਈ ਜ਼ਮੀਨ। ਇਸ ਕਰਕੇ ਜ਼ਮੀਨ ਦਾ ਸਵਾਲ ਦਲਿਤ ਔਰਤ ਲਈ ਬਹੁਤ ਅਹਿਮ ਸੀ। ਵੀਰਾਂ ਉਹਨਾਂ ਦੇ ਸੱਭਿਆਚਾਰ ਦੀਆਂ ਬਰੀਕ ਤੰਦਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੀ, ਜਿਨ੍ਹਾਂ ਦੇ ਰਿਸ਼ਤੇ, ਸਬੰਧ, ਇਹਨਾਂ ਦੀਆਂ ਤਰਜੀਹਾਂ, ਇਹਨਾਂ ਦੀਆਂ ਮਾਨਤਾਵਾਂ, ਧਾਰਮਿਕ ਤੇ ਸਮਾਜਿਕ ਵਿਸ਼ਵਾਸ, ਉਹ ਔਰਤ ਤੇ ਮਰਦ ਦੇ ਸਬੰਧਾਂ ਦਾ ਦਵੰਦਾਤਮਿਕ ਵਿਸ਼ਲੇਸ਼ਣ ਕਰਨ ਦੀ ਕੋਸ਼ਿਸ਼ ਕਰਦੀ। ਇਹਨਾਂ ਲੋਕਾਂ ਤੇ ਕਿੰਨੀ ਤਰ੍ਹਾਂ ਦੇ ਦਾਬੇ ਸਨ। ਇੱਕ ਵਿਆਪਕ ਜਮਾਤੀ ਦਾਬਾ ਤਾਂ ਹੈ ਹੀ ਸੀ, ਇਸ ਤੋਂ ਬਿਨਾਂ ਡੇਰੇ, ਮੱਠਾਂ, ਬਾਬਿਆਂ, ਧਾਗੇ, ਟੂਣੇ, ਕਸਰਾਂ ਤੇ ਕਿੰਨੇ ਹੋਰ ਅੰਧ ਵਿਸ਼ਵਾਸਾਂ 'ਚ ਘਿਰੇ ਹੋਏ ਲੋਕ, ਅਨਪੜ੍ਹਤਾ, ਜਹਾਲਤ, ਘਰਾਂ ਦੀ ਤੰਗੀ ਜਿਹੜੀ ਕਿ ਕਦੇ ਵੀ ਇਹਨਾਂ ਨੂੰ ਦਾਲ, ਰੋਟੀ, ਖੰਡ, ਲੂਣ ਤੋਂ ਉੱਪਰ ਨਹੀਂ ਸੀ ਉੱਠਣ ਦਿੰਦੀ। ਬੰਦੇ ਖੇਤਾਂ, ਫੈਕਟਰੀਆਂ ਤੇ ਠੇਕੇਦਾਰਾਂ ਕੋਲ ਦਿਹਾੜੀਆਂ ਕਰਦੇ, ਬੈਂਕਾਂ, ਸੁਸਾਇਟੀਆਂ, ਕਮੇਟੀਆਂ, ਲੋਨ, ਕਿਸ਼ਤਾਂ ਦੇ ਚੱਕਰ 'ਚ ਉਲਝੇ ਹੋਏ ਸਵੇਰ ਤੋਂ ਸ਼ਾਮ ਤੱਕ ਆਪਣੀ ਕਿਰਤ ਤੇ ਜਿਸਮ ਦਾ ਨਾਸ਼ ਮਾਰ ਕੇ ਸ਼ਰਾਬ, ਗੋਲੀਆਂ ਤੇ ਹੋਰ ਨਿੱਕ ਸੁੱਕ ਦੇ ਆਸਰੇ ਜਦੋਂ ਘਰੇ ਮੁੜਦੇ ਤਾਂ ਉਹਨਾਂ ਦੀ ਆਖਰੀ ਰਾਹਤ ਔਰਤਾਂ ਨੂੰ ਗਾਲੀ ਗਲੋਚ ਜਾਂ ਉਹਨਾਂ ਦੇ ਜਿਸਮ ਨੂੰ ਨੋਚਣਾ ਹੀ ਹੁੰਦੀ ਸੀ। ਘਰ ਅੰਦਰ ਜਗ੍ਹਾ ਦੀ ਤੰਗੀ 'ਚ ਇਹ ਸਭ ਕੁਝ ਵੇਖਦੇ ਉਹਨਾਂ ਦੇ ਨਿਆਣੇ ਕਿਵੇਂ ਉਮਰੋਂ ਪਹਿਲਾਂ ਹੀ ਸਿਆਣੇ ਤੇ ਦੁਨੀਆਦਾਰੀ 'ਚ ਸ਼ਾਤਰ ਕਿਸਮ ਦੇ ਹੋ ਜਾਂਦੇ। ਉਹ ਚੁੱਪਚਾਪ ਸਾਰਾ ਤਮਾਸ਼ਾ ਵੇਖਦੇ ਤੇ ਔਰਤਾਂ ਚੁੱਪਚਾਪ ਇਹ ਤਮਾਸ਼ਾ ਜਰਦੀਆਂ। ਕਿਸੇ ਛਤੜੇ ਹੇਠ ਢਿੱਲੇ ਟੁੱਟੇ ਮੰਜਿਆਂ ਤੇ ਪਏ ਬਜ਼ੁਰਗ ਤੰਗੀ ਤੁਰਸ਼ੀ 'ਚ ਦਵਾਈ ਲੈਣ ਤੋਂ ਵੀ ਸੰਕੋਚ ਕਰਦੇ। ਉਹਨਾਂ ਦਾ ਬੁਢਾਪਾ ਔੜ ਪੌੜ ਦੇ ਆਸਰੇ ਹੀ ਗੁਜ਼ਰਦਾ। ਉਹਨਾਂ ਦੀਆਂ ਮੱਝਾਂ, ਗਊਆਂ ਗੋਹਾ ਕਰ ਰਹੀਆਂ ਹੁੰਦੀਆਂ ਤੇ ਕੋਲ ਹੀ ਚੁੱਲ੍ਹੇ 'ਚ ਦਾਲ ਸਬਜ਼ੀ ਬਣ ਰਹੀ ਹੁੰਦੀ। ਵੀਰਾਂ ਇਹਨਾਂ ਸਭ ਦ੍ਰਿਸ਼ਾਂ ਨੂੰ ਫੜਨ ਦੀ ਕੋਸ਼ਿਸ਼ ਕਰਦੀ। ਇਹਨਾਂ ਦੇ ਅੰਦਰ ਇਹਨਾਂ ਦੇ ਅੰਤਰ ਦਵੰਦ ਨੂੰ ਸਮਝਣ ਦੀ ਕੋਸ਼ਿਸ਼ ਕਰਦੀ। ਫੇਰ ਵੀ ਦਲਿਤ ਔਰਤ ਨੂੰ ਜੀਣ ਦੀ ਜਗਿਆਸਾ, ਦਲੇਰੀ, ਹਿੰਮਤ, ਹੌਸਲਾ ਤੇ ਵਰ ਕਿਸ ਚੀਜ਼ ਤੋਂ ਮਿਲਦਾ ਹੈ, ਉਹ ਇਸ ਬਾਰੇ ਸੋਚਦੀ। ਉਹਨਾਂ ਦੀ ਭਾਸ਼ਾ ਜਿਹੜੀ ਬਾਹਰਲੇ ਸਮਾਜ ਲਈ ਮਖੌਲ ਦਾ ਕਾਰਨ ਸੀ, ਉਹਨਾਂ ਦਾ ਲਹਿਜਾ, ਉਹਨਾਂ ਦਾ ਅੰਦਾਜ਼ ਇੰਨਾ ਕਮਾਲ ਦਾ ਕਿਵੇਂ ਬਣਦਾ ਹੈ, ਵਾਰ-ਵਾਰ ਉਸ ਦੇ ਜ਼ਿਹਨ 'ਚ ਆਉਂਦਾ। ਨਿਰਾਸ਼ਾ, ਸੋਗ, ਚਿੰਤਾ, ਡਰ ਆਦਿ ਚੀਜ਼ਾਂ ਤੋਂ ਇਹ ਲੋਕ ਬਿਲਕੁਲ ਬੇਖਬਰ ਸਨ। ਚਾਂਦੀ ਦੇ ਰੁਪਈਆਂ ਵਰਗੀ ਟੁਣਕਦੀ ਸਾਫ਼ ਸਫਾਫ ਦਲੇਰ ਭਾਸ਼ਾ ਕਿੱਥੋਂ ਆਉਂਦੀ ਹੈ, ਜਿਹੜੀ ਕਈ ਵਾਰ ਸਾਡੇ ਜਿਸਮ ਵਾਂਗ ਬੇਪਰਦ ਤੇ ਨੰਗੀ ਹੁੰਦੀ ਹੋਈ ਕਦੇ ਅਸ਼ਲੀਲ ਨਹੀਂ ਲੱਗਦੀ, ਉਹ ਸੋਚਦੀ। ਇੱਥੇ ਔਰਤ ਮਰਦਾਂ ਦੇ ਸਬੰਧਾਂ ਦੀ ਵਿਆਕਰਨ ਬੜੀ ਅਜੀਬ ਸੀ। ਉਹ ਕੁਦਰਤ ਦੀ ਕਿਰਤ ਵਾਂਗ ਮੁੱਢੋਂ ਹੀ ਨੰਗੀ ਸੀ। ਉਹਨਾਂ ਦੇ ਸਮਾਜ ਦਾ ਕੋਈ ਅਖੌਤੀ ਪਰਦਾ ਨਹੀਂ ਸੀ। ਜਦੋਂ ਉਹਨਾਂ ਦਾ ਜੀਵਨ ਹੀ ਇੰਨਾ ਕਠੋਰ ਤੇ ਜੰਗਲੀ ਸੀ ਤਾਂ ਉਹਨਾਂ ਦੀ ਭਾਸ਼ਾ 'ਚ ਵੀ ਉਹੀ ਜੰਗਲੀਪਨ ਅੱਖਰਦਾ ਨਹੀਂ ਸੀ। ਵੀਰਾਂ ਨੂੰ ਇਹਨਾਂ ਲੋਕਾਂ ਦੇ ਸ਼ਬਦ ਪਹਾੜ ਤੇ ਉੱਗੇ ਗੇਂਦੇ ਵਾਂਗ ਮਹਿਕਦਾਰ ਲੱਗਦੇ, ਜਿਨ੍ਹਾਂ ਦੀ ਮਹਿਕ ਜੰਗਲ ਨੂੰ ਦੂਰ ਤੱਕ ਬੇਚੈਨ ਕਰਦੀ ਹੋਵੇ। ਇਹਨਾਂ ਘਰਾਂ 'ਚ ਔਰਤਾਂ ਮਰਦਾਂ ਵਾਂਗ ਗਾਲ੍ਹਾਂ ਕੱਢਦੀਆਂ। ਇਹ ਉਹ ਗਾਲ੍ਹਾਂ ਸੀ ਜਿਹੜੀਆਂ ਉਹਨਾਂ ਨੂੰ ਪੀੜ੍ਹੀ ਦਰ ਪੀੜ੍ਹੀ ਮਾਲਕਾਂ ਦੀਆਂ ਵੱਟਾਂ ਤੇ ਕੱਖ ਖੋਤਦਿਆਂ ਨੂੰ ਮਿਲੀਆਂ ਸੀ। ਫਿਰ ਉਹ ਇਹੀ ਗਾਲ੍ਹਾਂ ਬੱਚਿਆਂ, ਪਸ਼ੂਆਂ, ਮੁਰਗੀਆਂ ਨੂੰ ਕੱਢਦੀਆਂ, ਕਿਉਂਕਿ ਸਮਾਜ ਦੀਆਂ ਤਮਾਮ ਪਰਤਾਂ 'ਚੋਂ ਦਲਿਤ ਔਰਤ ਹੀ ਸਭ ਤੋਂ ਹੇਠਲੇ ਡੰਡੇ ਤੇ ਖੜ੍ਹੀ ਸੀ। ਉਹਨਾਂ ਤੋਂ ਹੇਠਾਂ ਜੇ ਕੋਈ ਸੀ ਤਾਂ ਉਹ ਉਹਨਾਂ ਦੇ ਬੱਚੇ ਤੇ ਉਹਨਾਂ ਦੇ ਪਾਲਤੂ ਜਾਨਵਰ ਜਨੌਰ ਹੀ ਸੀ। ਉੱਪਰਲੀ ਪਰਤ ਤੋਂ ਮਿਲੀਆਂ ਗਾਲ੍ਹਾਂ ਦਾ ਪ੍ਰਸ਼ਾਦ ਉਹ ਅੱਗੇ ਇਹਨਾਂ ਨੂੰ ਵੰਡਦੀਆਂ। ਉਹ ਵੀ ਇਹਨਾਂ ਵਾਂਗ ਹੀ ਗਾਲ੍ਹਾਂ ਖਾ ਕੇ ਖੁਸ਼ ਰਹਿੰਦੇ, ਦੁੱਧ ਦਿੰਦੇ, ਆਂਡੇ ਦਿੰਦੇ। ਉਹੀ ਇਹਨਾਂ ਦੇ ਸਭ ਤੋਂ ਭਰੋਸੇਯੋਗ ਤੇ ਨੇੜੇ ਦੇ ਮਿੱਤਰ ਸੀ। ਇਹ ਸਾਂਝ ਸਦੀਆਂ ਪੁਰਾਣੀ ਸੀ। ਕਾਂਡ ਬੱਤੀਵਾਂ। ਪਿਛਲੇ ਵੀਹ ਪੱਚੀ ਦਿਨਾਂ 'ਚ ਵੀਰਾ ਚਾਲੀ ਪੰਜਾਹ ਪਿੰਡਾਂ 'ਚ ਜਾ ਆਈ ਸੀ। ਉਸ ਨੂੰ ਬੇਹੱਦ ਤਸੱਲੀ ਸੀ ਕਿ ਲੋਕ ਆਪਣੇ ਪਿੰਡਾਂ ਦੀ ਲੜਾਈ ਹੁਣ ਖੁਦ ਲੜਨ ਜੋਗੇ ਹੋ ਰਹੇ ਸਨ। ਵੱਖ-ਵੱਖ ਜ਼ਿਲ੍ਹਿਆਂ 'ਚ ਨਵੀਆਂ ਕਮੇਟੀਆਂ ਬਣ ਰਹੀਆਂ ਸੀ, ਅੰਦੋਲਨ ਫੈਲ ਰਿਹਾ ਸੀ, ਇਲਾਕਿਆਂ ਦੀਆਂ ਟੀਮਾਂ ਜ਼ੋਰ ਮਾਰ ਕੇ ਇਸ ਨੂੰ ਫੈਲਾਉਣ ਲਈ ਵੱਡਾ ਹੰਭਲਾ ਮਾਰ ਰਹੀਆਂ ਸਨ। ਇਸ ਸਾਰੀ ਭੱਜ ਦੌੜ 'ਚ ਵੀਰਾਂ ਦਾ ਮਨ ਕਰਦਾ ਸੀ ਕਿ ਉਹ ਅੱਠ ਦਸ ਦਿਨ ਕਿਤੇ ਰੁਕ ਕੇ ਕੁਝ ਕਿਤਾਬਾਂ ਜ਼ਰੂਰ ਪੜ੍ਹੇ, ਜੋ ਉਹ ਲੱਖ ਚਾਹੁੰਦੇ ਹੋਏ ਵੀ ਪੜ੍ਹ ਨਹੀਂ ਸੀ ਸਕੀ, ਕਿਉਂਕਿ ਉਸ ਕੋਲ ਜਿਸ ਚੀਜ਼ ਦੀ ਸਭ ਤੋਂ ਜ਼ਿਆਦਾ ਕਮੀ ਸੀ ਉਹ ਵਕਤ ਸੀ। ਉਹ ਭਾਰਤੀ ਇਤਿਹਾਸ, ਭਾਰਤੀ ਫਲਸਫਾ, ਪੁਰਾਤਨ ਭਾਰਤ ਦੀ ਪਦਾਰਥਵਾਦੀ ਪਰੰਪਰਾ ਆਦਿ ਬਾਰੇ ਪੜ੍ਹਨਾ ਚਾਹੁੰਦੀ ਸੀ, ਪਰ ਕਿਤੇ ਵੀ ਟਿਕ ਕੇ ਬੈਠਣਾ ਉਸ ਲਈ ਕਾਫੀ ਮੁਸ਼ਕਲ ਤੇ ਜੋਖਮ ਭਰਿਆ ਸੀ। ਉਸ ਦਾ ਜੀਅ ਤਾਂ ਕਰਦਾ ਸੀ ਕਿ ਉਹ ਮਾਸਟਰ ਜੀ ਦੇ ਚੁਬਾਰੇ 'ਚ ਜਾ ਕੇ ਬੈਠੇ, ਪਰ ਇਹ ਕਿਸੇ ਵੀ ਹਾਲਤ 'ਚ ਸੰਭਵ ਨਹੀਂ ਸੀ। ਉਹ ਕਈ ਦਿਨ ਇਸ ਬਾਰੇ ਸੋਚਦੀ ਰਹੀ ਤੇ ਅਖੀਰ ਉਸਨੇ ਬਦਰੇ ਪਿੰਡ ਰਹਿਣ ਦਾ ਫੈਸਲਾ ਕੀਤਾ। ਰਮਨ ਜੋ ਬਦਰੇ ਵਿਆਹੀ ਹੋਈ ਸੀ, ਉਸ ਦਾ ਘਰਵਾਲਾ ਇੱਕ ਫੈਕਟਰੀ 'ਚ ਕੰਮ ਕਰਦਾ ਸੀ ਤੇ ਦੋਵੇਂ ਹੀ ਅੰਦੋਲਨ ਨਾਲ ਉਸ ਵੇਲੇ ਤੋਂ ਜੁੜੇ ਹੋਏ ਸੀ ਜਦੋਂ ਕਈ ਸਾਲ ਪਹਿਲਾਂ ਪਿੰਡ ਬਦਰ 'ਚ ਜ਼ਮੀਨ ਦਾ ਸਵਾਲ ਉੱਠਿਆ ਸੀ, ਪਰ ਉਹ ਕਿਸੇ ਤਣ ਪੱਤਣ ਨਹੀਂ ਸੀ ਲੱਗਿਆ। ਪਰ ਰਮਨ ਤੇ ਉਸ ਦਾ ਘਰਵਾਲਾ ਉਹਨਾਂ ਦੇ ਸੰਪਰਕ ਵਿੱਚ ਲਗਾਤਾਰ ਰਹੇ ਸੀ ਤੇ ਸਾਰੇ ਪ੍ਰੋਗਰਾਮਾਂ ਵਿੱਚ ਹਾਜ਼ਰੀ ਵੀ ਲਵਾਉਂਦੇ ਸੀ। ਰਮਨ ਦਾ ਘਰ ਵੀ ਬਾਰ-ਬਾਰ ਖੇਤਾਂ ਵੱਲ ਸੀ। ਉਹਨਾਂ ਦੇ ਘਰ ਵਿੱਚ ਉਹਨਾਂ ਤੋਂ ਇਲਾਵਾ ਸਿਰਫ ਇੱਕ ਬੱਚਾ ਸੀ ਜੋ ਸਕੂਲ ਚਲਿਆ ਜਾਂਦਾ। ਬਾਰ-ਬਾਰ ਘਰ ਹੋਣ ਕਰਕੇ ਇੱਥੇ ਕਿਸੇ ਦਾ ਜ਼ਿਆਦਾ ਆਉਣ ਜਾਣ ਵੀ ਨਹੀਂ ਸੀ।
ਦੂਸਰੇ ਦਿਨ ਜਥੇਬੰਦੀ ਦਾ ਇੱਕ ਮੁੰਡਾ ਵੀਰਾਂ ਨੂੰ ਬਦਰੇ ਛੱਡ ਆਇਆ। ਉੱਥੇ ਉਸਨੇ ਆਪਣੇ ਨਾਲ ਲਿਆਂਦੀਆਂ ਥੱਬਾਂ ਕਿਤਾਬਾਂ ਦਾ ਅਧਿਐਨ ਕਰਨਾ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਉਸਨੇ ਲੋਕਾਇਤਾ ਪੜ੍ਹਨੀ ਸ਼ੁਰੂ ਕੀਤੀ। ਪੰਜ ਦਿਨਾਂ 'ਚ ਇਹ ਕਿਤਾਬ ਪੂਰੀ ਹੋਈ। ਉਸਨੇ ਬਹੁਤ ਧਿਆਨ ਨਾਲ ਇਸ ਦੇ ਨੋਟਸ ਬਣਾਏ, ਇਸ ਦੇ ਹਰ ਇੱਕ ਪੰਨੇ ਨੂੰ ਆਤਮਸਾਤ ਕਰਨ ਦੀ ਕੋਸ਼ਿਸ਼ ਕੀਤੀ। ਬਹੁਤ ਵਾਰੀ ਪਹਿਲਾਂ ਵੀ ਜਥੇਬੰਦੀ ਦੇ ਸਾਥੀਆਂ ਨਾਲ ਉਸਨੇ ਭਾਰਤ ਦੇ ਲੋਕ ਫਲਸਫਿਆਂ ਬਾਰੇ ਵਿਚਾਰ ਚਰਚਾ ਤਾਂ ਕੀਤੀ ਸੀ, ਪਰ ਕਿਸੇ ਦਾ ਵੀ ਇਸ ਬਾਰੇ ਡੂੰਘਾ ਅਧਿਐਨ ਨਾ ਹੋਣ ਕਾਰਨ ਉਹਨਾਂ ਤੋਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਸੀ ਮਿਲਿਆ। ਇਹ ਕਿਤਾਬ ਪੜ੍ਹ ਕੇ ਉਸ ਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਅਸੀਂ ਜਿਸ ਸਮਾਜ ਨੂੰ ਬਦਲਣ ਦਾ ਦਾਅਵਾ ਕਰਦੇ ਹਾਂ, ਕੀ ਅਸੀਂ ਉਸ ਸਮਾਜ ਨੂੰ ਚੰਗੀ ਤਰ੍ਹਾਂ ਜਾਣਦੇ ਵੀ ਹਾਂ? ਕੀ ਕਿਸੇ ਸਮਾਜ ਨੂੰ ਬਦਲਣ ਦਾ ਦਾਅਵਾ ਉਸ ਦੀਆਂ ਗਹਿਰੀਆਂ ਜੜ੍ਹਾਂ ਨੂੰ ਸਮਝੇ ਬਗੈਰ ਕੀਤਾ ਜਾ ਸਕਦਾ ਹੈ? ਵੀਰਾਂ ਨੂੰ ਲੱਗਿਆ ਕਿ ਜਦੋਂ ਵੀ ਕੋਈ ਸਾਡਾ ਸਾਥੀ ਬਣਦਾ ਹੈ, ਉਸੇ ਦਿਨ ਤੋਂ ਹੀ ਉਹ ਸਮਾਜ ਨੂੰ ਬਦਲਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੰਦਾ ਹੈ, ਪਰ ਅਸੀਂ ਕਦੇ ਵੀ ਉਸ ਨੂੰ ਉਸ ਦੀਆਂ ਜੜ੍ਹਾਂ ਦੀ ਨਿਸ਼ਾਨਦੇਹੀ ਨਹੀਂ ਕਰਵਾਉਂਦੇ, ਕਿਉਂਕਿ ਸਾਡੇ ਕੋਲ ਖੁਦ ਹੀ ਇਸ ਦਾ ਗਹਿਰਾ ਅਧਿਐਨ ਨਹੀਂ ਹੈ। ਇਸ ਕਿਤਾਬ ਨੂੰ ਪੜ੍ਹਨ ਉਪਰੰਤ ਵੀਰਾਂ ਦੋ ਦਿਨ ਬਹੁਤ ਸਾਰੀਆਂ ਚੀਜ਼ਾਂ ਬਾਰੇ ਸੋਚਦੀ ਰਹੀ। ਫਿਰ ਅਚਾਨਕ ਉਸ ਨੂੰ ਖਿਆਲ ਆਇਆ ਕਿ ਮਾਸਟਰ ਅਜੈਬ ਵਾਰ-ਵਾਰ ਆਪਣੇ ਪਿੰਡ ਵਾਲੇ ਸੰਤ ਸੱਚਿਦਾਨੰਦ ਦੀ ਗੱਲ ਕਰਦੇ ਰਹਿੰਦੇ ਹਨ ਕਿ ਉਹ ਬਹੁਤ ਬ੍ਰਹਮ ਗਿਆਨੀ ਤੇ ਸੰਸਕ੍ਰਿਤ ਭਾਸ਼ਾ ਦੇ ਜਾਣੂ ਹਨ। ਉਹਨਾਂ ਦੇ ਡੇਰੇ ਦਾ ਸੰਬੰਧ ਚਾਰਵਾਕ ਪਰੰਪਰਾ ਨਾਲ ਹੈ। ਮੈਨੂੰ ਉਹਨਾਂ ਨਾਲ ਵੀ ਜ਼ਰੂਰ ਬੈਠਣਾ ਚਾਹੀਦਾ ਹੈ। ਰਾਤ ਨੂੰ ਉਸਨੇ ਰਮਨ ਦੇ ਫੋਨ ਤੋਂ ਮਾਸਟਰ ਅਜੈਬ ਨੂੰ ਫੋਨ ਮਿਲਾਇਆ ਤੇ ਉਹਨਾਂ ਨੂੰ ਸੰਤ ਸੱਚਿਦਾਨੰਦ ਨਾਲ ਮੀਟਿੰਗ ਤੈਅ ਕਰਨ ਲਈ ਕਿਹਾ। ਪਰ ਉਹ ਪਿੰਡ ਜਾ ਕੇ ਸੰਤਾਂ ਨਾਲ ਮੀਟਿੰਗ ਨਹੀਂ ਸੀ ਕਰਨਾ ਚਾਹੁੰਦੀ। ਜਦੋਂ ਉਹ ਬੀਰੂ ਚਾਚੇ ਦੀ ਮੌਤ ਤੋਂ ਬਾਅਦ ਮਾਸਟਰ ਦੇ ਘਰ ਰਾਤ ਨੂੰ ਗਈ ਸੀ, ਉਸ ਦੀ ਖਬਰ ਪੁਲਿਸ ਨੂੰ ਲੱਗ ਗਈ ਸੀ। ਉਸਨੇ ਮਾਸਟਰ ਨੂੰ ਤਾਂ ਕੁਝ ਨਹੀਂ ਕਿਹਾ, ਪਰ ਉਹਨਾਂ ਉਸ ਦੇ ਘਰ ਦੇ ਦੁਆਲੇ ਚੌਕਸੀ ਵਧਾ ਦਿੱਤੀ ਤਾਂ ਕਿ ਉਹ ਕਿਤੇ ਅਚਾਨਕ ਹੀ ਵੀਰਾਂ ਨੂੰ ਦਬੋਚ ਸਕਣ। ਇਸ ਸਾਰੇ ਦੀ ਖਬਰ ਜ਼ਮੀਨ ਅਧਿਕਾਰ ਅੰਦੋਲਨ ਦੇ ਸਮਰਥਕ ਇੱਕ ਸੀ I D ਵਾਲੇ ਨੇ ਉਹਨਾਂ ਤੱਕ ਪਹੁੰਚਦੀ ਕਰ ਦਿੱਤੀ ਸੀ। ਵੀਰਾਂ ਨੇ ਮਾਸਟਰ ਅਜੈਬ ਨੂੰ ਕਹਿ ਕੇ ਸੰਤਾਂ ਨੂੰ ਜਗਰਾਉਂ ਨੇੜੇ ਇੱਕ ਡੇਰੇ 'ਚ ਮੀਟਿੰਗ ਕਰਨ ਲਈ ਮਨਾ ਲਿਆ ਸੀ। ਕਾਂਡ ਤੇਤੀਵਾਂ। ਦੋ ਕੁ ਦਿਨਾਂ ਬਾਅਦ ਸੰਤਾਂ ਨਾਲ ਤੈਅ ਕੀਤੇ ਸਮੇਂ ਮੁਤਾਬਕ ਉਹ ਦਸ ਕੁ ਵਜੇ ਡੇਰੇ 'ਚ ਪਹੁੰਚ ਗਈ। ਸੰਤ ਤੇ ਮਾਸਟਰ ਜੀ ਉੱਥੇ ਪਹਿਲਾਂ ਹੀ ਬੈਠੇ ਸੀ। ਵੀਰਾਂ ਦੀ ਸੰਤਾਂ ਨਾਲ ਇਹ ਪਹਿਲੀ ਮੁਲਾਕਾਤ ਸੀ। ਪਹਿਲੀ ਤੱਕਣੀ 'ਚ ਵੀਰਾਂ ਨੂੰ ਸੰਤਾਂ ਦੀ ਦਿੱਖ ਕਿਸੇ ਫਿਲਮੀ ਪਾਤਰ ਵਰਗੀ ਲੱਗੀ। ਲੰਬਾ ਕੱਦ, ਗੋਰਾ ਰੰਗ, ਸਿਰ ਤੇ ਚਿੱਟੇ ਚਾਂਦੀ ਰੰਗੇ ਵਾਲ, ਸੂਹੇ ਹੋਠਾਂ ਤੇ ਚਿੱਟੇ ਦੰਦ, ਅਗਲੇ ਇੱਕ ਦੰਦ 'ਚ ਸੋਨੇ ਦੀ ਮੇਖ, ਪਤਲੇ ਹੱਥਾਂ ਦੀ ਇੱਕ ਉਂਗਲ 'ਚ ਪਾਇਆ ਨੀਲਮ ਦਾ ਨਗ, ਚਿੱਟੀ ਮਲਮਲ ਦਾ ਕੁੜਤਾ ਤੇ ਹੇਠਾਂ ਨਾਲ ਦੀ ਧੋਤੀ, ਪੈਰਾਂ 'ਚ ਲੱਕੜ ਦੀਆਂ ਖੜਾਵਾਂ। ਸੰਤ ਵੀਰਾਂ ਨੂੰ ਸਿਰ ਤੋਂ ਪੈਰਾਂ ਤੱਕ ਵੇਖਦੇ ਰਹੇ। ਮਾਸਟਰ ਨੂੰ ਭਾਵੇਂ ਵੀਰਾਂ ਮਹੀਨਾ ਕੁ ਪਹਿਲਾਂ ਹੀ ਮਿਲੀ ਸੀ, ਪਰ ਮਾਸਟਰ ਵੀ ਵੀਰਾਂ ਨੂੰ ਬਹੁਤ ਗੌਰ ਨਾਲ ਵੇਖ ਰਿਹਾ ਸੀ। ਮਾਸਟਰ ਨੂੰ ਲੱਗਿਆ ਕਿ ਵੀਰਾਂ ਦਾ ਰੰਗ ਜੋ ਕਦੇ ਕਣਕ ਵੰਨਾ ਹੋਇਆ ਕਰਦਾ ਸੀ, ਹੁਣ ਕਾਫੀ ਹੱਦ ਤੱਕ ਕਾਲਾ ਹੋ ਗਿਆ ਸੀ। ਉਸ ਦੀਆਂ ਅੱਖਾਂ ਦੀ ਮਾਸੂਮੀਅਤ ਗਵਾਚ ਗਈ ਸੀ। ਉਹ ਜਰਾ ਕੁ ਕਠੋਰ ਤੇ ਉਸ ਦਾ ਚਿਹਰਾ ਪਹਿਲਾਂ ਨਾਲੋਂ ਸਖਤ ਜਿਹਾ ਹੋ ਗਿਆ ਸੀ। ਗੱਲਾਂ ਘਰ ਪਰਿਵਾਰ ਤੋਂ ਸ਼ੁਰੂ ਹੋਈਆਂ ਤੇ ਫਿਰ ਅੰਦੋਲਨ ਤੋਂ ਹੁੰਦੀਆਂ ਹੋਈਆਂ ਸਮੇਂ ਦੀ ਰਾਜਨੀਤੀ ਤੇ ਧਰਮ ਤੱਕ ਆ ਗਈਆਂ। ਸੰਤਾਂ ਨੇ ਆਪਣੇ ਸੱਜੇ ਹੱਥ ਦੀ ਪਹਿਲੀ ਉਂਗਲ ਮੱਥੇ ਤੇ ਘੁਮਾਉਂਦਿਆਂ ਆਪਣੀ ਗੱਲ ਸ਼ੁਰੂ ਕੀਤੀ। ਸਾਡਾ ਡੇਰਾ ਅਸਲ 'ਚ ਉਦਾਸੀ ਸਾਧੂਆਂ ਦਾ ਡੇਰਾ ਸੀ, ਪਰ ਹੁਣ ਇਹ ਉਦਾਸੀ ਸਾਧੂਆਂ ਦਾ ਡੇਰਾ ਨਹੀਂ, ਹੁਣ ਇਹ ਜਲਦੇ ਪ੍ਰਸ਼ਨਾਂ ਦਾ ਡੇਰਾ ਹੈ। ਸੰਤ ਨੇ ਠਹਾਕਾ ਮਾਰਿਆ।
ਬੀਬਾ ਵੀਰਾ, ਮੇਰੇ ਦਾਦਾ ਜੀ ਨੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਿਹੜੇ ਸਵਾਲ ਸੁਤੰਤਰ ਹੋਰਾਂ ਨਾਲ ਉਠਾਏ ਸੀ, ਆਜ਼ਾਦੀ ਬਾਅਦ ਉਹੀ ਸਵਾਲ ਮੇਰੇ ਪਿਤਾ ਜੀ ਨੇ ਸੁਤੰਤਰ ਹੋਰਾਂ ਨਾਲ ਉਠਾਏ। ਅੱਜ ਸੱਤਰ ਪਝੱਤਰ ਸਾਲਾਂ ਬਾਅਦ ਮੈਂ ਵੀ ਉਹੀ ਸਵਾਲ ਤੁਹਾਡੇ ਨਾਲ ਉਠਾ ਰਿਹਾ ਹਾਂ। ਪਹਿਲਾ ਬੁਨਿਆਦੀ ਸਵਾਲ ਆਪਣੀਆਂ ਜੜ੍ਹਾਂ ਦੀ ਤਲਾਸ਼ ਦਾ ਹੈ। ਆਪਣੀਆਂ ਜੜ੍ਹਾਂ ਨੂੰ ਬਿਨਾਂ ਤਲਾਸ਼ੇ, ਬਿਨਾਂ ਸਮਝੇ, ਬਿਨਾਂ ਜਾਣੇ ਕਿਸੇ ਸਮਾਜ ਅੰਦਰ ਤਬਦੀਲੀ ਸੰਭਵ ਹੀ ਨਹੀਂ। ਲਹਿਰਾਂ ਕੁਝ ਸਮੇਂ ਲਈ ਆਉਂਦੀਆਂ ਹਨ ਤੇ ਉਹ ਬਿਨਾਂ ਬਹੁਤਾ ਕੁਝ ਬਦਲੇ ਚਲੀਆਂ ਜਾਂਦੀਆਂ ਹਨ। ਉਹਨਾਂ ਦੀ ਸਥਿਰਤਾ, ਲਗਾਤਾਰਤਾ ਦਾ ਮੂਲ ਸੂਤਰ ਲੋਕ ਮਨ ਨਾਲ ਇਕਸੁਰਤਾ ਦੇ ਅੰਦਰ ਹੀ ਛੁਪਿਆ ਹੋਇਆ ਹੈ। ਇਹ ਸੱਚ ਹੈ ਕਿ ਪਦਾਰਥਵਾਦੀ ਫਲਸਫਾ ਸੂਤਰਬੱਧ ਹੋ ਕੇ ਪੱਛਮ ਤੋਂ ਆਇਆ, ਪਰ ਉਸ ਤੋਂ ਸੈਂਕੜੇ ਵਰ੍ਹੇ ਪਹਿਲਾਂ ਉਹ ਭਾਰਤ ਅੰਦਰ ਵੀ ਮੌਜੂਦ ਸੀ। ਉਹ ਕਈ ਸਦੀਆਂ ਭਾਰਤੀ ਮਨ ਤੇ ਕਾਬਜ਼ ਵੀ ਰਿਹਾ। ਫਿਰ ਉਹ ਵੱਡੀ ਉਥਲ-ਪੁਥਲ 'ਚ ਸਨਾਤਨੀ ਵਿਚਾਰ ਪ੍ਰਬੰਧ ਕੋਲੋਂ ਹਾਰ ਗਿਆ, ਪਰ ਉਸ ਦੇ ਖਿਲਰੇ ਅਵਸ਼ੇਸ਼ ਹਾਲੇ ਵੀ ਸਾਡੇ ਸਮਾਜ ਅੰਦਰ ਪਏ ਹਨ। ਹੁਣ ਅਸੀਂ ਵੇਖਣਾ ਹੈ ਕਿ ਉਸ ਨਾਲ ਸਾਡਾ ਕੋਈ ਰਿਸ਼ਤਾ ਬਣਦਾ ਹੈ ਜਾਂ ਨਹੀਂ। ਇਸ ਲੋਕ ਫਲਸਫੇ ਦੇ ਬਹੁਤ ਸਾਰੇ ਅੰਗ ਪੈਰ ਹਨ ਜੋ ਅਲੱਗ-ਅਲੱਗ ਥਾਵਾਂ ਤੇ ਖਿਲਰੇ ਪਏ ਹਨ, ਜਿਵੇਂ ਇਸ ਦਾ ਗੁਰੂਕੁਲ ਪ੍ਰਬੰਧ, ਯੋਗ, ਆਯੁਰਵੇਦ, ਪਸ਼ੂ ਚਿਕਿਤਸਾ, ਵਨ ਚਿਕਿਤਸਾ ਆਦਿ, ਜੋ ਸਨਾਤਨੀ ਵਿਚਾਰਵਾਦੀਆਂ ਵੱਲੋਂ ਅਗਵਾ ਕਰ ਲਏ ਗਏ ਸਨ। ਹੁਣ ਇਹ ਵੀ ਇੱਕ ਸਵਾਲ ਹੈ ਕਿ ਉਹਨਾਂ ਦੀ ਰਿਹਾਈ ਦਾ ਸੰਕਲਪ ਸਾਡੇ ਕਿਸੇ ਪ੍ਰੋਗਰਾਮ ਦਾ ਹਿੱਸਾ ਬਣਦਾ ਹੈ ਜਾਂ ਨਹੀਂ। ਚਾਰਵਾਕ, ਪਤੰਜਲੀ ਵਰਗੇ ਮਹਾਨ ਰਿਸ਼ੀਆਂ ਦੇ ਦਰਸ਼ਨ 'ਚ ਸਾਡੀਆਂ ਜੜ੍ਹਾਂ ਲੁਕੀਆਂ ਹੋਈਆਂ ਹਨ। ਇੱਕ ਬੇਚੈਨੀ ਸੰਤਾਂ ਦੇ ਚਿਹਰੇ ਤੇ ਫੈਲ ਗਈ। ਅਸਲ 'ਚ ਭਾਰਤੀ ਮਨ, ਭਾਰਤੀ ਸਮਾਜ, ਇਸ ਦੀ ਸੰਸਕ੍ਰਿਤੀ ਬਿਲਕੁਲ ਵੱਖਰੀ ਕਿਸਮ ਦੀ ਹੈ। ਇਸ ਦਾ ਪੱਛਮ ਨਾਲ ਕੋਈ ਮੇਲ ਨਹੀਂ। ਦੋਵਾਂ ਦੀਆਂ ਆਪਣੀਆਂ ਸੀਮਤਾਂ ਸੀਮਤਾਵਾਂ ਵੀ ਹਨ ਤੇ ਦੋਵਾਂ ਦੀਆਂ ਸਮਰੱਥਾਵਾਂ ਵੀ ਬਿਲਕੁਲ ਵੱਖਰੀਆਂ ਹਨ। ਮੇਰੇ ਲਈ ਹੀ ਨਹੀਂ, ਸਗੋਂ ਮੇਰੇ ਮਹਾਨ ਰਿਸ਼ੀਆਂ ਲਈ ਵੀ ਧਰਮ ਤੇ ਕਰਮ ਦੇ ਅਰਥ ਪ੍ਰਾਕਿਰਤਿਕ ਜੀਵਨ ਜਾਂਚ ਹੀ ਹਨ ਤੇ ਪ੍ਰਾਕਿਰਤਿਕ ਜੀਵਨ ਜਾਂਚ ਹੀ ਅਸਲ 'ਚ ਸਾਡਾ ਧਰਮ ਹੈ ਜਾਂ ਸੀ। ਪਰ ਸਨਾਤਨੀ ਵਿਚਾਰ ਪ੍ਰਬੰਧ ਅੰਦਰ ਧਰਮ ਉਹ ਹੈ ਜੋ ਵਰਤਮਾਨ ਦੇ ਰਾਜਨੀਤਿਕ ਸਮਾਜਿਕ ਜੀਵਨ 'ਚੋਂ ਦਿਸ ਰਿਹਾ ਹੈ, ਪ੍ਰਗਟ ਹੋ ਰਿਹਾ ਹੈ। ਮੰਦਰਾਂ ਤੇ ਮਸਜਿਦਾਂ ਦੇ ਢਾਂਚਿਆਂ ਤੇ ਕਬਜ਼ੇ ਦੀ ਲੜਾਈ ਨੂੰ ਧਰਮ ਦੀ ਵਿਆਖਿਆ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ। ਜੇ ਧਰਮ ਦੀ ਇਹ ਵਿਆਖਿਆ ਹੈ ਤਾਂ ਇਹ ਬਹੁਤ ਅਧੂਰੀ ਤੇ ਕੋਝੀ ਹੈ। ਪੱਛਮ ਦੀ ਭਾਸ਼ਾ ਦਾ ਬੇਜਾਨ ਸੂਤਰ ਵੀ ਸਾਡੇ ਸਮਾਜ ਨੂੰ ਸਮਝ ਨਹੀਂ ਆਉਂਦਾ। ਉਹਨਾਂ ਨੂੰ ਲੱਗਦਾ ਹੀ ਨਹੀਂ ਕਿ ਇਹ ਗੱਲ ਸਾਡੇ ਹਿੱਤ ਵਾਸਤੇ ਕਹੀ ਗਈ ਹੈ। ਜਦੋਂ ਇਹ ਗੱਲ ਅਸੀਂ ਪੱਛਮ ਦੀ ਵਿਧੀ ਰਾਹੀਂ ਆਖਦੇ ਹਾਂ ਤਾਂ ਸਾਡੇ ਲੋਕ ਉਕਤਾ ਜਾਂਦੇ ਹਨ। ਤੁਹਾਨੂੰ ਭਾਸ਼ਾ ਦੇ ਗਹਿਰੇ ਮਨੋਵਿਗਿਆਨ ਨੂੰ ਸਮਝਣਾ ਪਵੇਗਾ। ਇਤਿਹਾਸ ਅੰਦਰ ਜੰਗਾਂ ਸਿਰਫ ਪੱਛਮ ਨੇ ਨਹੀਂ ਲੜੀਆਂ, ਸਗੋਂ ਸਾਡੇ ਨਾਲੋਂ ਬਹੁਤ ਘੱਟ ਜੰਗਾਂ ਹੋਈਆਂ ਨੇ ਉੱਥੇ। ਯੋਧੇ ਸਿਰਫ ਪੱਛਮ ਨੇ ਹੀ ਨਹੀਂ ਪੈਦਾ ਕੀਤੇ, ਸਾਡੇ ਇਤਿਹਾਸ ਦੇ ਹਰ ਵਰਕੇ ਤੇ ਇੱਕ ਸ਼ਹੀਦ ਦਾ ਖੂਨ ਡੁੱਲਿਆ ਹੋਇਆ ਹੈ। ਇਤਿਹਾਸ ਦੇ ਹਰ ਮੀਲ ਪੱਥਰ ਤੇ ਕਿਸੇ ਨਾ ਕਿਸੇ ਯੋਧੇ ਦਾ ਸਿਰ ਟੰਗਿਆ ਨਜ਼ਰ ਆਉਂਦਾ ਹੈ, ਜੋ ਆਪਣੇ ਲੋਕਾਂ ਲਈ ਲੜਿਆ, ਖੜਿਆ ਤੇ ਮਰਿਆ। ਪਰ ਅਸੀਂ ਹਰ ਵਾਰ ਦਲੀਲਾਂ ਵਾਸਤੇ ਪੱਛਮ ਵੱਲ ਪਿਛਲਖੁਰੀ ਕਰਨ ਦੇ ਆਦੀ ਹਾਂ। ਆਰੀਅਨਾਂ ਦੀ ਜਿੱਤ ਹੀ ਸਿਰਫ ਇਤਿਹਾਸ ਨਹੀਂ, ਸਗੋਂ ਉਹਨਾਂ ਨਾਲ ਲੜਦੇ ਹਜ਼ਾਰਾਂ ਕਬੀਲਿਆਂ ਤੇ ਉਹਨਾਂ ਦੇ ਯੋਧਿਆਂ ਦੇ ਸਮਾਰਕ ਜੋ ਹਾਲੇ ਵੀ ਲੋਕ ਮਨਾਂ 'ਚ ਉੱਕਰੇ ਪਏ ਹਨ, ਉਹ ਸਮਾਰਕ ਵੀ ਸਾਨੂੰ ਲੱਭਣੇ ਪੈਣਗੇ ਤੇ ਉਹਨਾਂ ਸਮਾਰਕਾਂ ਨੂੰ ਸਿਜਦਾ ਵੀ ਕਰਨਾ ਪਵੇਗਾ।
ਸ਼ਿਵ ਕੋਈ ਦੇਵਤਾ ਨਹੀਂ, ਉਹ ਕਿਸੇ ਬੇਨਾਮ ਕਬੀਲੇ ਦਾ ਆਦਿ ਵਿਦਰੋਹੀ ਹੈ। ਇਸ ਮਹਾਨਾਇਕ ਨੂੰ ਭਾਰਤ ਦੇ ਮੂਲ ਨਿਵਾਸੀਆਂ ਤੋਂ ਅਗਵਾ ਕਰਕੇ ਸਨਾਤੀ ਸਨਾਤਨੀਆਂ ਨੇ ਉਸ ਨੂੰ ਇੱਕ ਦੇਵਤਾ ਬਣਾ ਦਿੱਤਾ ਹੈ। ਸ਼ਿਵ ਦੇ ਜੀਵਨ ਮੁੱਲ, ਉਸ ਦੀ ਨੈਤਿਕਤਾ, ਉਸ ਦੇ ਸੱਭਿਆਚਾਰ, ਯੁੱਧ ਕਲਾ, ਸਭ ਤੋਂ ਵੱਡੀ ਗੱਲ ਉਸ ਦੀ ਯੁੱਧ ਕਰਨ ਦੀ ਖਾਹਿਸ਼ ਹੀ ਲੋਕ ਮਨਾਂ ਚੋਂ ਮਿਟਾ ਦਿੱਤੀ ਗਈ ਹੈ। ਉਸ ਦਾ ਸਨਾਤਨ ਧਰਮ ਨਾਲ ਦੂਰ ਦਾ ਵੀ ਵਾਸਤਾ ਨਹੀਂ। ਸ਼ਿਵ ਦੇ ਇਤਿਹਾਸ ਨੂੰ ਮਿਥਿਹਾਸ ਬਣਾ ਕੇ ਸੰਜੀਵ ਤੋਂ ਨਿਰਜੀਵ ਕਰ ਦਿੱਤਾ ਗਿਆ ਹੈ। ਐਨੇ ਵੱਡੇ ਲੋਕ ਪ੍ਰਮਾਣਿਤ ਨਾਇਕ ਨੂੰ ਇਹਨਾਂ ਨੇ ਆਪਣੇ ਕਬਜ਼ੇ 'ਚ ਲੈ ਲਿਆ, ਪਰ ਸਾਨੂੰ ਇਸ ਤੇ ਕੋਈ ਗਿਲਾ ਨਹੀਂ। ਸਾਡਾ ਗਿਲਾ ਨਾ ਕਰਨਾ ਹੀ ਸਾਡੀ ਮੂਰਖਤਾਈ ਦਾ ਪ੍ਰਮਾਣ ਹੈ ਤੇ ਇਹ ਪ੍ਰਮਾਣ ਨਾਲ ਇਤਿਹਾਸ ਭਰਿਆ ਪਿਆ ਹੈ। ਵੈਸੇ ਸਾਡੀ ਅੱਜ ਦੀ ਦੁਰਦਸ਼ਾ ਹੀ ਇਸ ਦਾ ਇਤਿਹਾਸਿਕ ਪ੍ਰਮਾਣ ਹੈ। ਮੇਰੀ ਗੱਲ ਦਾ ਗੁੱਸਾ ਨਾ ਕਰਨਾ। ਅਸਲ 'ਚ ਜੋ ਮੈਂ ਕਹਿ ਰਿਹਾ ਹਾਂ, ਇਹ ਮੇਰਾ ਦਾਦਾ ਤੇ ਮੇਰਾ ਪਿਤਾ ਸੁਤੰਤਰ ਤੇ ਉਸਦੇ ਸਾਥੀਆਂ ਨੂੰ ਕਹਿਣਾ ਚਾਹੁੰਦੇ ਸੀ, ਪਰ ਇਤਿਹਾਸ ਨੇ ਉਹਨਾਂ ਨੂੰ ਇਹ ਗੱਲ ਕਹਿਣ ਦਾ ਬਹੁਤਾ ਮੌਕਾ ਨਹੀਂ ਦਿੱਤਾ। ਕੁਝ ਗੱਲਾਂ ਉਹਨਾਂ ਨੇ ਕਹੀਆਂ ਵੀ, ਪਰ ਵਕਤ ਬਹੁਤ ਥੋੜ੍ਹਾ ਸੀ। ਆਪਣਾ ਰਿਸ਼ਤਾ ਕਹਿਣ ਤੇ ਸੁਣਨ ਦਾ ਰਿਸ਼ਤਾ ਬਣ ਸਕਦਾ ਹੈ। ਇਹ ਰਿਸ਼ਤਾ ਹੈ ਹੀ ਬੜਾ ਅਜੀਬ, ਪਰ ਇਹ ਕਿਤੇ ਨਾ ਕਿਤੇ ਪਹੁੰਚਣ ਦਾ ਮੂਲ ਸਰੋਤ ਹੈ। ਇੱਕ ਸਦੀ ਬੀਤ ਗਈ ਹੈ ਆਪਣੀ ਯਾਤਰਾ ਨੂੰ, ਪਰ ਕਿਤੇ ਨਾ ਪਹੁੰਚਣ ਦੀ ਇਸ ਗਾਥਾ ਵਿੱਚ ਕਹਿਣ ਤੇ ਸੁਣਨ ਦਾ ਸਹਿਯੋਗ ਨਹੀਂ ਹੋਇਆ, ਜੋ ਕਿ ਬਹੁਤ ਜ਼ਰੂਰੀ ਸੀ। ਹਰ ਚੀਜ਼ ਦੀ ਬੁਨਿਆਦ ਬਹੁਤ ਮਹੱਤਵਪੂਰਨ ਹੈ। ਅਸੀਂ ਆਪਣੀ ਬੁਨਿਆਦ ਵਿੱਚ ਪੱਛਮ ਦੀ ਇੱਟ ਲਾ ਕੇ ਕੋਈ ਇਮਾਰਤ ਨਹੀਂ ਖੜ੍ਹੀ ਕਰ ਸਕਦੇ। ਸਾਡੀ ਇਮਾਰਤ ਸਾਡੀ ਨਾਨਕਸ਼ਾਹੀ ਇੱਟ ਤੇ ਹੀ ਖੜ੍ਹੀ ਹੋ ਸਕਦੀ ਹੈ। ਵੀਰਾਂ, ਇੱਕ ਗੱਲ ਵੱਲ ਹੋਰ ਧਿਆਨ ਦੇ। ਇਸ ਸਦੀ ਦੀ ਸ਼ੁਰੂਆਤ 'ਚ ਭਾਰਤ 'ਚ ਭਾਰਤ 'ਚ ਤਿੰਨ ਵੱਡੀਆਂ ਧਾਰਾਵਾਂ ਦਾ ਜਨਮ ਹੋਇਆ: ਖੱਬੀ ਤਹਿਰੀਕ, ਗਾਂਧੀਵਾਦ ਤੇ ਆਰ ਐਸ ਐਸ। ਤਿੰਨਾਂ ਵਿੱਚ ਵਿਚਾਰਧਾਰਕ ਵਖਰੇਵੇਂ ਬਹੁਤ ਵੱਡੇ ਹਨ, ਪਰ ਇਹਨਾਂ ਵਿੱਚੋਂ ਦੋ, ਗਾਂਧੀਵਾਦੀਆਂ ਤੇ ਆਰ ਐਸ ਐਸ ਨੇ ਬਹੁਤ ਸੁਚੇਤ ਤੌਰ ਤੇ ਜ਼ਮੀਨੀ ਧਰਾਤਲ 'ਚ ਬਹੁਤ ਚੀਜ਼ਾਂ ਦੀ ਉਸਾਰੀ ਕੀਤੀ। ਉਹਨਾਂ ਵਿੱਦਿਆ, ਸਿਹਤ, ਵਾਤਾਵਰਨ, ਖੇਤੀ, ਆਦਿਵਾਸੀਆਂ, ਔਰਤਾਂ ਤੇ ਬੱਚਿਆਂ 'ਚ ਬਹੁਤ ਨਿੱਠ ਕੇ ਕੰਮ ਕੀਤਾ। ਹਜ਼ਾਰਾਂ ਦੀ ਗਿਣਤੀ 'ਚ ਵਿੱਦਿਅਕ ਸੰਸਥਾਵਾਂ ਖੜ੍ਹੀਆਂ ਕੀਤੀਆਂ, ਸਕੂਲ ਕਾਲਜ ਖੜ੍ਹੇ ਕੀਤੇ, ਹਸਪਤਾਲ ਬਣਾਏ, ਵਾਤਾਵਰਨ ਤੇ ਕੁਦਰਤੀ ਖੇਤੀ ਦੇ ਧਰਾਤਲ ਤੇ ਜਾ ਕੇ ਆਪਣੀ ਗੱਲ ਰੱਖੀ। ਪਰ ਖੱਬੀ ਤਹਿਰੀਕ ਸਿਰਫ ਤੇ ਸਿਰਫ ਆਲੋਚਨਾ ਤੇ ਨਾਅਰੇਬਾਜ਼ੀ ਨਾਲ ਇਸ ਬੇਹੱਦ ਗੁੰਝਲਦਾਰ ਸਮਾਜ ਨੂੰ ਮੁਖਾਤਿਬ ਹੁੰਦੀ ਰਹੀ। ਅਸੀਂ ਸਮਾਜ ਦੀਆਂ ਵੱਖ-ਵੱਖ ਸ਼ਾਖਾਵਾਂ 'ਚ ਆਪਣੀਆਂ ਜੜ੍ਹਾਂ ਲਾਏ ਬਿਨਾਂ ਵੱਡੇ ਜਮਾਤੀ ਘੋਲ ਦੇ ਬਿਰਖ ਦੀ ਕਲਪਨਾ ਕਰਦੇ ਰਹੇ। ਮੈਂ ਹੁਣੇ ਮੱਧ ਪ੍ਰਦੇਸ਼ 'ਚ ਇੱਕ ਆਦਮੀ ਨੂੰ ਮਿਲ ਕੇ ਆਇਆ ਹਾਂ, ਜਿਸ ਨੇ ਇਕੱਲੇ ਨੇ ਉੱਥੇ ਅੰਦਰ ਪਾਣੀ ਦੇ ਹਜ਼ਾਰਾਂ ਤਲਾਬ ਬਣਾਏ। ਉੱਤਰਾਖੰਡ ਤੋਂ ਮੇਰਾ ਇੱਕ ਹੋਰ ਜਾਣੂ ਵੀ ਹੈ, ਜਿਸ ਨੇ ਇੱਕ ਕਰੋੜ ਰੁੱਖ ਲਾ ਕੇ ਵਿਸ਼ਵ ਰਿਕਾਰਡ ਬਣਾਇਆ। ਇੱਥੇ ਹਜ਼ਾਰਾਂ ਲੋਕ ਉਹ ਵੀ ਹਨ ਜਿਨ੍ਹਾਂ ਭਾਰਤੀ ਫਸਲਾਂ ਦੇ ਬੀਜਾਂ ਨੂੰ ਸੰਭਾਲਣ ਦਾ ਵੱਡਮੁੱਲਾ ਕਾਰਜ ਕੀਤਾ, ਜਿਨ੍ਹਾਂ ਨੇ ਜ਼ਹਿਰ ਮੁਕਤ ਭੋਜਨ ਤੇ ਕੁਦਰਤੀ ਖੇਤੀ ਦੇ ਪ੍ਰਬੰਧ ਨੂੰ ਸਮਝਣ ਤੇ ਉਸ ਦਾ ਵਿਸਥਾਰ ਕਰਨ ਲਈ ਆਪਣੀ ਪੂਰੀ ਜ਼ਿੰਦਗੀ ਲਾ ਦਿੱਤੀ। ਅਨੇਕਾਂ ਲੋਕ ਉਹ ਵੀ ਹਨ ਜਿਨ੍ਹਾਂ ਡੈਮਾਂ ਦੇ ਉਜਾੜੇ ਤੇ ਕੰਮ ਕੀਤਾ, ਉਹਨਾਂ ਪਾਣੀ ਬਚਾਉਣ ਦੀਆਂ ਅਨੇਕਾਂ ਤਕਨੀਕਾਂ ਲੋਕਾਂ 'ਚ ਲੈ ਕੇ ਆਂਦੀਆਂ। ਪਿਛਲੇ ਸਾਲ ਮੇਰੀ ਇੱਕ ਬੰਗਾਲੀ ਡਾਕਟਰ ਦੇਵਲ ਦੇਵ ਨਾਲ ਮੁਲਾਕਾਤ ਹੋਈ ਸੀ। ਉਸਨੇ ਭਾਰਤੀ ਚੌਲਾਂ ਦੀਆਂ ਚਾਰ ਹਜ਼ਾਰ ਪ੍ਰਜਾਤੀਆਂ ਦੀ ਪਹਿਚਾਣ ਹੀ ਨਹੀਂ ਕੀਤੀ, ਸਗੋਂ ਆਪਣੇ ਖੇਤਾਂ 'ਚ ਉਹਨਾਂ ਨੂੰ ਬਚਾਉਣ ਤੇ ਅੱਗੇ ਵਧਾਉਣ ਦਾ ਕੰਮ ਵੀ ਕੀਤਾ। ਆਖਿਰ ਕੌਣ ਨੇ ਇਹ ਲੋਕ? ਇਹਨਾਂ ਦਾ ਕਾਰਜ ਕਿਸ ਜਮਾਤ ਦੇ ਹਿੱਤ 'ਚ ਜਾਂਦਾ ਹੈ? ਤੁਸੀਂ ਸੋਚਦੇ ਹੋਵੋਗੇ ਕਿ ਇਹ ਬੁੱਢਾ ਸਾਧ ਆਪਣੇ ਡੇਰੇ 'ਚ ਵਿਹਲਾ ਬੈਠਾ ਬੋਲੀ ਜਾ ਰਿਹਾ ਹੈ। ਇਹ ਮੈਂ ਨਹੀਂ ਬੋਲ ਰਿਹਾ।
ਇਹ ਉਹੀ ਜਲ ਦੇ ਸਵਾਲ ਬੋਲ ਰਹੇ ਹਨ ਜਿਨ੍ਹਾਂ ਦਾ ਜਵਾਬ ਤੁਹਾਨੂੰ ਦੇਣਾ ਹੋਵੇਗਾ। ਸ਼ਾਮ ਕਾਫੀ ਢਲ ਚੁੱਕੀ ਸੀ। ਵੀਰਾਂ ਨੇ ਆਪਣੇ ਟਿਕਾਣੇ ਤੇ ਸਹੀ ਵਕਤ ਤੇ ਪਹੁੰਚਣਾ ਵੀ ਸੀ। ਮਾਸਟਰ ਤੇ ਵੀਰਾਂ ਨੇ ਸੰਤਾਂ ਤੋਂ ਇਜਾਜ਼ਤ ਲਈ ਤੇ ਉਹ ਡੇਰੇ ਤੋਂ ਬਾਹਰ ਆ ਗਏ। ਬਹੁਤ ਦੇਰ ਤੱਕ ਵੀਰਾਂ ਸੋਚਦੀ ਰਹੀ, ਉਸ ਨੂੰ ਨੀਂਦ ਨਹੀਂ ਆ ਰਹੀ ਸੀ। ਜਾ ਕੇ ਕਿਤੇ ਸਵੇਰੇ ਜਿਹੇ ਉਸ ਦੀ ਅੱਖ ਲੱਗੀ, ਪਰ ਸਵੇਰੇ ਉੱਠ ਕੇ ਉਸ ਨੂੰ ਹੈਰਾਨੀ ਹੋਈ ਕਿ ਉਹ ਸਾਰੀ ਦਿਹਾੜੀ ਗੱਲਾਂ ਤਾਂ ਸੰਤਾਂ ਨਾਲ ਕਰਦੀ ਰਹੀ, ਪਰ ਸੁਪਨੇ ਉਸ ਨੂੰ ਸੰਦੀਪ ਦੇ ਆਉਂਦੇ ਰਹੇ। ਇਹ ਕਿਸ ਤਰ੍ਹਾਂ ਹੋ ਜਾਂਦਾ ਹੈ, ਉਹ ਵਾਰ-ਵਾਰ ਚਿਤਵ ਰਹੀ ਸੀ। ਧੰਨਵਾਦ।